ਸੀਗੇ, ਉਹ ਸਾਰੇ ਕਮੈਂਟ ਕਰਦੇ ਸੀ, ਵਧੀਆ ਹੋਇਆ, ਵਧੀਆ। ਹੁਣ ਤੁਸੀਂ ਕਿੱਥੇ ਗਏ? ਹੁਣ ਕਿਉਂ ਨਹੀਂ ਕਿਸੇ, ਮੈਂ ਨਹੀਂ ਕੋਈ ਦੇਖਿਆ ਹੈਗਾ ਕੋਈ ਵੀ ਆਪਣਾ ਪੰਜਾਬੀ ਇਸ ਵੀਡੀਓ ਨੂੰ ਚਲਾਉਂਦਾ ਹੋਵੇ ਤੇ ਸਵਾਲ ਕਰਦਾ ਹੋਵੇ ਸਰਕਾਰ। ਅਮਰੀਕਾ ਦੇ ਵਿੱਚ ਐਕਸੀਡੈਂਟ ਹੋਇਆ ਇੱਕ ਫਿਰ ਤੋਂ ਟਰੱਕ ਦੇ ਨਾਲ, ਇੱਕੋ ਫੈਮਿਲੀ ਦੇ 8 ਜੀ ਮਰ ਗਏ। 8 ਜੀ ਉਸ ਐਕਸੀਡੈਂਟ ਦੇ ਵਿੱਚ ਨਹੀਂ ਰਹੇ ਤੇ ਉਹ ਟਰੱਕ ਡਰਾਈਵਰ ਨੇ ਉਹਨਾਂ ਦੀ ਜਾਨ ਲੈ ਲਈ ਆ। ਤੇ ਇਹ ਨਿਊਜ਼ ਕਿਸੇ ਵੀ ਚੈਨਲਾਂ ਤੇ ਨਹੀਂ ਦਿਖਾਈ ਜਾ ਰਹੀ। ਖਾਸ ਕਰਕੇ ਆਪਣੇ ਪੰਜਾਬੀ ਦਾ ਇਸ ਨਿਊਜ਼ ਦੇ ਬਾਰੇ ਪਤਾ ਵੀ ਨਹੀਂ ਹੋਣਾ ਕਿੰਨਿਆਂ ਨੂੰ, ਕਿਉਂਕਿ ਸਾਰਿਆਂ ਦਾ ਧਿਆਨ ਕੀ ਸੀ, ਹਰਜਿੰਦਰ ਸਿੰਘ ਦੀ ਵਜ੍ਹਾ ਤੋਂ ਇਦਾਂ ਹੋ ਗਿਆ ਜੀ, ਉਹਨੇ ਐਕਸੀਡੈਂਟ ਕੀਤਾ, ਉਹਦੀ ਗਲਤੀ ਸੀਗੀ, ਤਾਂ ਕਰਕੇ ਇਹ ਸਾਰਾ ਕੁਝ ਹੋਇਆ। ਪਰ ਤੁਹਾਨੂੰ ਪਤਾ ਕਿ ਐਕਸੀਡੈਂਟ ਹੁੰਦੇ ਹੀ ਰਹਿੰਦੇ ਆ। ਹਰਜਿੰਦਰ ਸਿੰਘ ਨੂੰ ਇੱਕ ਮੋਹਰਾ ਬਣਾਇਆ ਗਿਆ ਸੀ, ਉਹਦੇ ਉੱਪਰ ਰੱਜ ਕੇ Racism ਹੋਇਆ ਸੀਗਾ। ਸਰਕਾਰਾਂ ਨੇ ਇੰਨਾ ਕੁ ਜ਼ਿਆਦਾ ਟਰੋਲ ਕੀਤਾ ਸੀਗਾ, ਹਰ ਇੱਕ ਨਿਊਜ਼ ਤੇ ਮਿਲੀਅਨ ਮਿਲੀਅਨ ਪਲੱਸ ਵਿਊ ਚਲੇ ਗਏ ਸੀ, ਇੰਨਾ ਕੁ ਜ਼ਿਆਦਾ ਇਸ ਨਿਊਜ਼ ਨੂੰ ਉਛਾਲਿਆ ਸੀਗਾ। ਪਰ ਤੁਹਾਨੂੰ ਪਤਾ ਹੈ ਕਿ 4 ਦਿਨ ਪਹਿਲਾਂ ਇੱਕ ਐਕਸੀਡੈਂਟ ਹੋਇਆ ਤੇ ਉਹ ਬੰਦੇ ਨੂੰ ਇੰਗਲਿਸ਼ ਵੀ ਆਉਂਦੀ ਸੀਗੀ, ਗੋਰਾ ਵੀ ਸੀਗਾ ਤੇ ਇੱਥੋਂ ਦਾ ਵੀ ਸੀਗਾ, ਸਾਰਾ ਕੁਝ ਸੀਗਾ, ਤੇ ਉਹ ਬੰਦੇ ਨੇ 8 ਬੰਦੇ ਮਾਰਤੇ, ਬੱਚੇ ਸੀਗੇ ਜਿਹਦੇ ਵਿੱਚ 5। ਉਹਨੂੰ $83,000 bond ਪਾ ਕੇ ਬਰੀ ਵੀ ਕਰਤਾ। ਤੇ ਤੁਸੀਂ ਹੁਣ ਸੋਚ ਸਕਦੇ ਆ, ਜਿਹੜੇ ਉਹ ਛੋਟੇ ਛੋਟੇ ਬੱਚੇ ਸੀਗੇ ਯਾਰ, ਉਹਨਾਂ ਦੀ 8 ਬੰਦਿਆਂ ਦੀ ਮੌਤ ਹੋਈ ਤੇ ਬੰਦੇ ਨੂੰ ਬਰੀ ਕਰਤਾ 83,000 ਦਾ bond ਪਾ ਕੇ। ਤੇ ਜਿਹਦੇ ਕਰਕੇ ਇੱਕ ਆਪਣੇ ਬੰਦੇ ਕਰਕੇ ਐਕਸੀਡੈਂਟ ਹੋਇਆ ਤੇ ਉਹਦੇ ਉੱਪਰ ਐਡੇ ਐਡੇ ਕੁ ਕਾਨੂੰਨ ਲਾਤੇ, ਧਾਰਾਵਾਂ ਲਾਤੀਆਂ ਕਿ ਉਹ ਵਿਚਾਰਾ ਸੋਚਾਂ 'ਚ ਪਿਆ ਹੋਇਆ, ਹੁਣ ਹੋਊਗਾ ਕੀ। ਸਾਰਾ ਪੰਜਾਬ ਉਹਦੇ ਲਈ ਰੋ ਰਿਹਾ ਸੀਗਾ। ਪਰ ਜਿਹੜੇ ਉੱਥੋਂ ਦੇ ਆਪਣੇ ਸੀਗੇ, ਉਹ ਸਾਰੇ ਕਮੈਂਟ ਕਰਦੇ ਸੀ, ਵਧੀਆ ਹੋਇਆ, ਵਧੀਆ। ਹੁਣ ਤੁਸੀਂ ਕਿੱਥੇ ਗਏ? ਹੁਣ ਕਿਉਂ ਨਹੀਂ ਕਿਸੇ, ਮੈਂ ਨਹੀਂ ਕੋਈ ਦੇਖਿਆ ਹੈਗਾ ਕੋਈ ਵੀ ਆਪਣਾ ਪੰਜਾਬੀ ਇਸ ਵੀਡੀਓ ਨੂੰ ਚਲਾਉਂਦਾ ਹੋਵੇ ਤੇ ਸਵਾਲ ਕਰਦਾ ਹੋਵੇ ਸਰਕਾਰ ਅੱਗੇ ਤੇ ਉਹਨਾਂ ਨਿਊਜ਼ ਚੈਨਲਾਂ ਦੇ ਅੱਗੇ ਜਿਹੜੇ ਕਿ ਇਸ ਆਪਣੇ ਹਰਜਿੰਦਰ ਸਿੰਘ ਨੂੰ ਸਰਦਾਰ ਹੋਣ ਦੇ ਕਰਕੇ ਇੰਨਾ ਕੁ ਜ਼ਿਆਦਾ ਟਰੋਲ ਕਰਦੇ ਪਏ ਸੀ, ਉਛਾਲ ਰਹੇ ਸੀ ਇਸ ਵੀਡੀਓ ਨੂੰ ਕਿ ਇਹਨੇ ਇਦਾਂ ਕਰਤਾ ਸੀ, ਉਦਾਂ ਕਰਤਾ। I hope ਤੁਹਾਨੂੰ ਸੋਚਣਾ ਚਾਹੀਦਾ। ਪਰ ਹੁਣ ਇਹਦੇ ਵਿੱਚ ਇਹ ਵੀ ਦੇਖੋ ਨਾ ਕਿੱਡਾ ਬੜਾ Racism ਹੋ ਰਿਹਾ। ਕਿੱਦਾਂ ਯਾਰ 3 ਦਿਨਾਂ, 4 ਦਿਨਾਂ 'ਚ ਬੰਦਾ ਬਾਹਰ ਆ ਗਿਆ bond ਭਰ ਕੇ। ਸੋਚਣ ਵਾਲੀ ਗੱਲ ਆ ਨਾ। ਜਦ ਕਿ ਉੱਥੇ ਤਾਂ ਸਿੱਖ ਫੋਰ ਜਸਟਿਸ ਵੱਲੋਂ $1 ਲੱਖ ਦਾ ਡੋਨੇਟ ਹੀ ਕਰਤਾ ਪਰਿਵਾਰ ਦੇ ਮੈਂਬਰਾਂ ਨੂੰ, ਜਦ ਕਿ ਉਹਨਾਂ ਨੇ ਮੰਗਿਆ ਵੀ ਨਹੀਂ, ਨਾ ਕੋਈ bond ਭਰਨਾ, ਨਾ ਕੁਝ ਵੀ। ਆਪਣੇ ਵੱਲੋਂ ਸਹਾਇਤਾ ਕੀਤੀ ਹੈ ਕਿ ਹਾਂ, ਅਸੀਂ ਫੀਲ ਕਰਦੇ ਆ ਕਿ ਯਾਰ ਗਲਤੀ ਹੋਈ ਹੈ, ਜਾਨਾਂ ਗਈਆਂ, ਨਹੀਂ ਜਾਣੀਆਂ ਚਾਹੀਦੀਆਂ ਸੀ ਕਿਸੇ ਦੀਆਂ। ਪਰ ਇਹ ਪਤਾ ਨਹੀਂ ਹੁਣ ਕੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਆਪਣੇ ਪੰਜਾਬੀ ਨੂੰ, ਯਾਰ ਪਾਓ ਤੁਸੀਂ ਵੀਡੀਓ, ਰਸ਼ ਪਾਓ, ਪਤਾ ਲੱਗੇ ਸੋਸ਼ਲ ਮੀਡੀਆ ਦੇ ਉੱਤੇ ਕਿ ਹਾਂ, ਇਹ ਰੇਸਿਸਟ ਨਹੀਂ ਤਾਂ ਹੋਰ ਕੀ ਆ, ਕੀ ਕਰ ਰਹੀ ਆ ਸਰਕਾਰ। ਹੁਣ ਕਿੱਥੇ ਗਏ ਉਹ ਮੰਤਰੀਆਂ ਦੇ ਜਿਨ੍ਹਾਂ ਦੇ ਬਿਆਨ ਆਉਂਦੇ ਸੀਗੇ? ਹੁਣ ਕਿੱਥੇ ਗਏ ਉਹ ਲੋਕ ਜਿਹੜੇ ਕਹਿ ਰਹੇ ਸੀ ਹਾਂ, ਇਹਨੂੰ ਇੰਗਲਿਸ਼ ਨਹੀਂ ਆਉਂਦੀ, ਇੱਥੇ ਰਹਿਣਾ ਨਹੀਂ ਚਾਹੀਦਾ, ਇਹਨਾਂ ਦਾ ਟਰੱਕ ਚਲਾਉਣਾ ਨਹੀਂ ਚਾਹੀਦਾ? ਹੁਣ ਉਹ ਕਿੱਥੇ ਗਏ?
ਉਸ ਟਾਈਮ ਇਸ ਚੀਜ਼ ਨੂੰ ਕਿਉਂ ਇੰਨਾ ਉਛਾਲਿਆ ਗਿਆ, ਜਦ ਕਿ ਹਰ ਕੋਈ ਕਹਿੰਦਾ ਸੀ ਕਿ ਯਾਰ ਇਹ ਟਰੱਕ ਲਾਈਨ ਹੀ ਇਦਾਂ ਦੀ ਆ, ਇੱਥੇ ਐਕਸੀਡੈਂਟ ਹੁੰਦੇ ਹੀ ਰਹਿੰਦੇ ਆ ਤੇ ਹੁੰਦੇ ਹੀ ਰਹਿਣੇ ਆ। ਇਹਦੇ ਵਿੱਚ ਨਾ ਤਾਂ ਕੋਈ ਇੰਗਲਿਸ਼ ਮੈਟਰ ਕਰਦੀ ਆ ਤੇ ਨਾ ਕੋਈ ਇਮੀਗ੍ਰਾਂਟ, ਤੇਰੇ ਕੋਲ ਪੇਪਰ ਹੈ ਜਾਂ ਨਹੀਂ ਹੈ, ਇਹ ਕੋਈ ਮੈਟਰ ਨਹੀਂ ਕਰਦਾ ਤੂੰ ਇੱਥੇ ਦਾ ਸਿਟੀਜ਼ਨ ਹੈਗਾ ਜਾਂ ਨਹੀਂ ਹੈਗਾ। ਇੱਕ ਐਕਸੀਡੈਂਟ ਇਹ ਇਸ ਕਿੱਤੇ ਦੇ ਨਾਲ ਜੁੜੇ ਹੀ ਹੋਏ ਆ, ਇਹ ਹੋਣੇ ਤੇ ਹੋਣੇ ਹੀ ਆ। ਕਿ ਬਹੁਤ ਜਗ੍ਹਾ ਤੇ ਇਕੱਲੇ ਡਰਾਈਵਰ ਹੀ ਮਰ ਜਾਂਦੇ ਆ ਵਿਚਾਰੇ, ਕੋਈ ਹੋਰ ਕਿਸੇ ਦਾ ਨੁਕਸਾਨ ਨਹੀਂ ਹੁੰਦਾ, ਉਹ ਵੀ ਜਾਨਾਂ ਜਾਂਦੀਆਂ ਹੀ ਆ। ਪਰ ਉਹ ਕੀ ਆ, ਕੰਮ ਕਰਦੇ ਆ, ਮਿਹਨਤ ਕਰਦੇ ਆ ਆਪਣੀ, ਉਹਦੇ ਵਿੱਚ ਰਿਸਕ ਹੈਗਾ ਹੀ ਆ। ਮੈਂ ਇਹ ਵੀ ਨਹੀਂ ਕਹਿੰਦਾ ਕਿ ਜਿਹੜਾ ਇਸ ਬੰਦੇ ਨੇ ਕੀਤਾ ਉਹਨੇ ਜਾਣਬੁੱਝ ਕੇ ਕੀਤਾ ਜਾਂ ਇਹਨੂੰ ਬਾਹਰ ਨਹੀਂ ਆਉਣਾ ਚਾਹੀਦਾ ਸੀਗਾ। ਅਸੀਂ ਇਹਦੇ ਬਾਰੇ ਵੀ ਕਹਿੰਦੇ ਆ ਯਾਰ ਚੱਲ ਜੋ ਹੋ ਗਿਆ ਸੋ ਹੋ ਗਿਆ, ਇਹਨੇ ਵੀ ਕੋਈ ਜਾਣ ਕੇ ਨਹੀਂ ਕੀਤਾ ਹੈਗਾ, ਠੀਕ ਆ, ਰੱਬ ਨੇ ਲਿਖਿਆ ਸੀ ਇਹ ਤਾਂ ਹੋ ਗਿਆ। ਪਰ ਇਹ ਅਸੀਂ ਉਹਨਾਂ ਬੰਦਿਆਂ ਨੂੰ ਸਵਾਲ ਕਰ ਰਹੇ ਆ ਕਿ ਜਿਨ੍ਹਾਂ ਨੇ ਦੋ ਦੋ ਲਾਅ ਬਣਾਤੇ, ਇੱਕ ਬੰਦੇ ਲਈ ਹੋਰ ਆ ਤੇ ਦੂਜੇ ਲਈ ਹੋਰ ਆ, ਜਾਂ ਸੇਮ ਕੰਟਰੀ ਆ, ਸੇਮ ਉਦਾਂ ਹੀ ਐਕਸੀਡੈਂਟ ਹੋ ਰਹੇ ਆ, ਤੇ ਫਿਰ I don't know, ਕੁਛ ਸਮਝ ਨਹੀਂ ਆ ਰਿਹਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਕਿੱਦਾਂ ਦੀ ਸਰਕਾਰ ਆ, ਕਿੱਦਾਂ ਦੇ ਲੋਕ ਆ। ਕੀ ਕਹੋਗੇ ਤੁਸੀਂ ਇਹਨੂੰ? Racism ਨਹੀਂ ਤਾਂ ਕਹੋਗੇ ਤਾਂ ਹੋਰ ਕੀ ਕਹੋਗੇ? ਤੇ ਮੈਂ ਆਪਣੇ ਪੰਜਾਬੀਆਂ ਨੂੰ, ਆਪਣੇ ਏਸ਼ੀਅਨ ਭਾਈਚਾਰੇ ਨੂੰ, ਜਿੰਨਾ ਵੀ ਹੈਗਾ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਚੀਜ਼ ਨੂੰ ਉਛਾਲੋ, ਪੁੱਛੋ, ਸਵਾਲ ਕਰੋ ਕੀ ਹੋ ਰਿਹਾ ਹੈ। ਤੇ ਇਹੀ ਕੁਝ ਕਰਨਾ ਤੇ ਫਿਰ ਹਰਜਿੰਦਰ ਸਿੰਘ ਨੂੰ ਵੀ ਬਾਹਰ ਕੱਢੋ, bond ਦੱਸੋ ਉਹਨੂੰ ਕਿੰਨਾ ਭਰਨਾ। ਮੈਂ ਕਹਿੰਦਾ ਪੰਜਾਬੀ ਮਿੰਟ ਇੱਕ ਦਿਨ ਦੇ ਵਿੱਚ ਇਕੱਠਾ ਕਰ ਦੇਣਗੇ ਜਿੰਨਾ ਮੰਗਣਗੇ bond ਉਹ। ਯਾਰ ਬਿਨਾਂ ਮੰਗੇ ਤਾਂ ਪੰਜਾਬੀ ਡੋਨੇਟ ਕਰ ਸਕਦੇ ਆ ਉਹਦੇ ਮ੍ਰਿਤਕ ਪਰਿਵਾਰ ਨੂੰ, ਜਿਹਨੂੰ ਕਿ ਹਾਲੇ ਤੱਕ ਇਹ ਵੀ ਨਹੀਂ ਸੀ ਪਤਾ ਹੈਗਾ, ਕਿੰਨੀ ਦੇਰ ਬਾਅਦ ਤਾਂ ਉਹਦੀ ਕਲੇਮ ਨਹੀਂ ਕੀਤੀ ਸੀ ਬੋਡੀ। ਉਹਦੇ ਕੇਸ ਦੇ ਵਿੱਚ ਐਡਾ ਵੱਡਾ ਉਹਨੂੰ ਬਣਾਤਾ ਜੀ ਹੋਮੀਸਾਈਡ ਲਾ ਕੇ ਉਹਤੇ। ਹੁਣ ਕਿੱਥੇ ਗਿਆ ਤੁਹਾਡਾ ਹੋਮੀਸਾਈਡ? ਹੁਣ ਕਿਉਂ ਨਹੀਂ ਲਾਇਆ? ਹੁਣ ਕਿਉਂ? ਹੁਣ ਵੀ ਤਾਂ ਅੱਠ ਬੰਦੇ ਮਰੇ ਹੀ ਆ। ਉਹ ਛੋਟੇ ਛੋਟੇ ਬੱਚੇ, ਸੋਚ ਕੇ ਰੂਹ ਕੰਬਦੀ ਆ ਕਿ ਉਹ ਬੱਚਿਆਂ ਦੀ ਜਾਨ ਕਿੱਦਾਂ ਗਈ ਹੋਊਗੀ ਉਸ ਐਕਸੀਡੈਂਟ ਦੇ ਵਿੱਚ। ਸੋਚਣਾ ਪੈਣਾ ਤੁਹਾਨੂੰ ਵੀ, ਤੁਸੀਂ ਆਪਣੇ ਹੱਕ ਦੇ ਲਈ ਉੱਠੋ, ਉੱਠਣਾ ਪੈਣਾ ਤੁਹਾਨੂੰ। ਉਵੇਂ ਨਾ ਇੱਕ ਦੂਜੇ ਦੀ ਲੱਤਾਂ ਖਿੱਚੀ ਜਾਓ ਜਾਂ ਇੱਕ ਦੂਜੇ ਨੂੰ ਕਹੀ ਜਾਓ, ਵੀਡੀਓ ਦੇ ਥੱਲੇ ਆ ਕੇ ਕਮੈਂਟ ਕਰੀ ਜਾਓ, ਇਹਨੇ ਇਦਾਂ ਕਰਤਾ, ਇਹ ਡੌਂਕੀ ਲਾ ਕੇ ਆਇਆ, ਇਹ ਬਾਰਡਰ ਟੱਪ ਕੇ ਆਇਆ, ਇਹ ਇਦਾਂ ਉਦਾਂ, ਇਹਨਾਂ ਦੀ ਵਜ੍ਹਾ ਤੋਂ ਸਾਡਾ ਸਾਰਾ ਖਰਾਬ ਹੋ ਗਿਆ। ਉਹਨਾਂ ਦੀ ਵਜ੍ਹਾ ਤੋਂ ਨਹੀਂ ਖਰਾਬ ਹੋਇਆ, ਇਹ Racism ਹੋ ਰਿਹਾ। ਉਹ ਪਤਾ ਕਿ ਉਹ ਸਰਦਾਰ ਆ, ਉਹ ਇੰਡੀਅਨ ਆ, ਸੋ ਤਾਂ ਕਰਕੇ ਇਦਾਂ ਹੋ ਰਿਹਾ। ਇਸ ਚੀਜ਼ ਨੂੰ ਨੱਥ ਪਾਉਣੀ ਆ ਤਾਂ ਸਟੈਂਡ ਕਰੋ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਚਲਾਓ, ਦਿਖਾਓ, ਸਵਾਲ ਕਰੋ। ਬਾਕੀ ਜੋ ਵੀ ਤੁਸੀਂ ਇਸ ਬਾਰੇ ਕਹਿਣਾ ਹੋਇਆ, ਪੁੱਛਣਾ ਜਾਂ ਤੁਹਾਡੀ ਕੋਈ ਵੀ ਰਾਏ ਹੋਈ, ਤੁਸੀਂ ਪਲੀਜ਼ ਪਲੀਜ਼ ਕਮੈਂਟ ਕਰ ਸਕਦੇ ਆ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਆਪਣਾ ਚੈਨਲ ਆ ਪੰਜਾਬੀ, ਜਿਹੜੀ ਨਿਊਜ਼ ਕਿਸੇ ਵੀ ਵੱਡੇ ਚੈਨਲ ਤੇ ਨਹੀਂ ਆਉਣੀ, ਪੰਜਾਬ ਦੀ ਆਵਾਜ਼ ਬਣ ਕੇ ਆਪਾਂ ਇਸ ਚੈਨਲ ਦੇ ਉੱਪਰ ਲੈ ਕੇ ਆਉਣੀ ਆ। ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਨਵੀਂ ਅਪਡੇਟ ਦੇ ਨਾਲ, ਨਵੀਂ ਵੀਡੀਓ ਦੇ ਨਾਲ।